ਜਿਵੇਂ ਕਿ ਆ ਸ਼ੁਆਰੇ ਹੁਣ ਆਪਾਂ ਇਹ ਨਹੀਂ ਕੱਟ ਕੇ ਹਨਾ ਹੀ ਬਾਕੀ ਫਿਰ ਬਦਾਮ ਕਾਜੂ ਮਾਂਗਜ ਖਾਸ ਕਰਕੇ ਹਨਾ ਹੀ ਛੋਟੀ ਲੈਜੀ ਬੜੀ ਲੈਜੀ ਕਾਲੀ ਮਿਰਚ ਇਹ ਸਾਰੇ ਡਰਾਈ ਫੂਡ ਆਪਾਂ ਹੁਣ ਪਾਉਂਦੇ ਆ ਜੀ ਇਹ ਤੋਂ ਕੋਟੇ ਹੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ ਬਹੁਤ ਫਾਇਦਾ ਆ ਇਹਦਾ ਮਿੱਟੀ ਦਾ ਜਿਹੜਾ ਆਪਾਂ ਵਰਤਣਾ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ ਸਰਬ ਲੋ ਹੋ ਗਿਆ ਮਿੱਟੀ ਦਾ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ 10 ਲੀਟਰ ਬਣ ਜਾਂਦਾ ਏ ਇੱਕ ਵਾਰ ਚ ਮੰਨ ਲਓ ਕੜ-ਕੜ ਕੇ 8 ਲੀਟਰ ਰਹਿ ਗਿਆ ਬਸ ਜਿੰਮ ਵਾਸਤੇ ਆ ਜਿੰਮ ਵਾਲਿਆਂ ਵਾਸਤੇ ਜੀ ਜੀ ਜਿੰਮ ਵਾਸਤੇ ਵੀ ਆ ਖਲਵਾਨਾ ਵਾਸਤੇ ਕਬੱਡੀ ਵਾਲਿਆਂ ਵਾਸਤੇ ਸਾਰੇ ਪਲੇਅਰਾਂ ਵਾਸਤੇ ਹਾਕੀ ਵਾਲਿਆਂ ਵਾਸਤੇ ਜੀ ਫੁੱਟਬਾਲ ਵਾਲਿਆਂ ਵਾਸਤੇ ਭਾਈ ਕੀ ਨਾਮ ਹੈ ਤੁਹਾਡਾ ਦਾਸ ਦਾ ਨਾਮ ਜੀ ਯਾਦਵਿੰਦਰ ਸਿੰਘ ਨਿਹੰਗ ਸਿੰਘ ਬੋਡਾਦਾਲਾ ਪਾਪਾ ਫਤੇ ਸਿੰਘ ਜਥੇ ਸਿੰਘ ਜੀ ਜਿਹੜਾ ਕਾਰਨੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ ਇਹ ਕਦੋਂ ਤੋਂ ਕਰ ਰਹੇ ਹਾਂ ਇਹ ਇਹ ਹੀ ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ ਇਹ ਵਲੋਂ ਜਦੋਂ ਠੰਡ ਸ਼ੁਰੂ ਹੋਈ ਹੈ ਤੇ ਕਿਵੇਂ ਤਿਆਰ ਕਿਵੇਂ ਕੀਤਾ ਜਾਂਦਾ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਮਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਜਿਵੇਂ ਕਿ ਆਸ਼ਵਾਰੇ ਹੁਣ ਪਾਏ ਨੇ ਜੀ ਕੱਟ ਕੇ ਹਨਾ ਹੀ ਬਾਕੀ ਫਿਰ ਬਦਾਮ ਕਾਜੂ ਮਾਗਜ ਕਸਕਸ ਹਨਾ ਹੀ ਛੋਟੀ ਇਲਾਇਚੀ ਬੜੀ ਇਲਾਇਚੀ ਕਾਲੀ ਮਿਰਚ ਇਹ ਸਾਰੇ ਡ్రਾਈ ਫਰੂਟ ਆਪਾਂ ਪਾਉਨੇ ਆ ਜੀ ਬਿਲਕੁਲ ਕਿੰਨਾ ਤੋਂ ਸਮਾਂ ਤਿਆਰ ਕਰਨ ਦੇ ਲਈ ਲੱਗ ਜਾਂਦਾ ਹੈ ਇਹ ਸਮਾਨ ਟੋਕ ਟੋਕ ਹੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ ਅਸੀਂ ਇੱਕ ਦੇਖ ਰਹੇ ਆ ਕਿ ਤੁਹਾਡੇ ਕੋਲੋਂ ਪੁਰਾਣਾ ਪ੍ਰਾਤਨ ਵਿਰਸਾ ਜਿਹਨੂੰ ਕਹਿੰਦੇ ਨੇ ਆ ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇਹ ਇਹ ਇਹਦੇ ਵਿੱਚ ਇਹਦਾ ਕੰਮ ਤਾਂ ਇਹ ਹੈ ਜੀ ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ ਕੰਮ ਤਾਂ ਨਹੀਂ ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਬਰਤਨ ਆ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ ਸਰਬ ਲੋ ਹੋ ਗਿਆ ਮਿੱਟੀ ਦੇ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ ਕਹਿਣ ਦਾ ਭਾਵ ਇਹਦਾ ਨਾਮ ਇਹ ਫਿਰ ਮੌਕੇ ਤੇ ਹੀ ਸਾਰਾ ਕਾੜ ਕੇ ਤਿਆਰ ਕੀਤਾ ਜਾਂਦਾ ਹੈ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਜੀ ਹਾਂ ਜੀ ਇੱਕ ਵਾਰ ਵਾਲੀ ਦੇ ਕੇ ਘਰੋਂ ਬਾਕੀ ਇੱਥੇ ਕਾੜਨਾ ਪੈਂਦਾ ਜੀ ਪਾਪਾ ਜੀ ਇਹ ਇੱਕ ਕਾੜਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਆ ਜੀ ਦੁੱਧ ਦੇ ਇਦੇ ਵਿੱਚ 10 ਲੀਟਰ ਬਣ ਜਾਂਦਾ ਏ ਇੱਕ ਵਾਰ ਚ ਮੰਨ ਲਓ ਕੜ ਕੜ ਕੇ 8 ਲੀਟਰ ਰਹਿ ਗਿਆ ਪਾ ਹਾਂ ਠੀਕ ਇਹ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ ਸਵੇਰੇ 8 ਵਜੇ ਤੋਂ ਜੀ 5 5 ਵਜੇ ਤੱਕ 6 ਵਜੇ ਤੱਕ ਫਿਰ ਹਾਂ ਤੁਸੀਂ ਅ ਦੱਸੋਗੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ ਜੀ ਜੀ ਆਨਲਾਈਨ ਬੁਕਿੰਗ ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ ਜੀ ਉਹ ਆਪਾਂ ਕਰ ਸਕਦੇ ਆ ਜੀ ਕਰਦੇ ਆ ਤੇ ਉਹ ਕੋਈ ਗੱਲ ਨਹੀਂ ਹੈਗਾ ਜੀ ਜਿੱਦਾਂ ਦਾ ਪ੍ਰੋਗਰਾਮ ਹੋਊਗਾ ਜਿੰਨੇ ਮਤਲਬ ਅਰੇਂਜਮੈਂਟ ਹੋਊਗਾ 200 ਬੰਦੇ ਆ 300 ਬੰਦੇ ਦਾ ਉਸ ਹਿਸਾਬ ਨਾਲ ਆਪਾਂ ਉਹ ਵੀ ਕਰ ਲੈਂਦੇ ਹਾਂ। ਉਹ ਕਰ ਲੈਂਦੇ ਹਾਂ। ਕਿੰਨੇ ਰੁਪਏ ਦਾ ਕੱਪ ਜਿਹੜਾ ਆ ਬਾਬਾ ਜੀ ਵੇਚਿਆ ਜਾਂਦਾ ਇਹ ਹੁਣ ਬਾਬਾ ਜੀ 50 ਰੁਪਏ ਰੇਟ ਰੱਖਿਆ ਇਹਦਾ। ਬੋਲ ਜੋ ਓਨਲੀ 50 ਰੁਪਏ ਰੱਖਿਆ ਇਹਦੇ ਵਿੱਚ ਸਮਾਨ ਤੁਹਾਡੇ ਸਾਹਮਣੇ ਹੀ ਪਾ ਰਿਆ ਸਾਰਾ। ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਆ ਹਾਂ ਹੁਣ ਕਿਉਂਕਿ 2 ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ। ਤੇ ਸਮਾਨ ਉਹਨੂੰ ਮੈਂ ਦੁਬਾਰਾ ਪਾ ਰਿਆ ਜੀ ਇਹਦੇ ਵਿੱਚ। ਕਿੰਨੀ ਤਾਂ ਮਿਹਨਤ ਕਿੰਨੀ ਕਾ ਚੱਲਦੀ। ਵੇਚ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ ਕੜਛੀ ਫੇਰਨੀ ਪੈਂਦੀ ਹੈ ਵਾਰ-ਵਾਰ। ਤੇ ਘਰੇ ਕਾੜ ਕੇ ਤੋਂ ਤੋਂ ਬਾਅਦ 3-4 ਘੰਟੇ ਫਿਰ ਅੱਗ ਚਲਾਉਣੀ ਆ ਸਾਰਾ ਉਹ ਮਿਹਨਤੀ ਹੈ ਜੀ ਫੇ ਸਾਰੀ ਜੋ ਵੀ ਹੈ। ਬਾਬਾ ਜੀ ਅੱਜ ਕੱਲ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ 슈ਗਰ ਦੇ ਪੇਸ਼ੈਂਟ ਹੈਗੇ ਆ ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ? ਬਿਲਕੁਲ ਪੀ ਸਕਦੇ ਨੇ ਜੀ ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦੰਨਿਆ ਜਿੰਨੀ ਜ਼ਰੂਰਤ ਆ। ਇਹਦੇ ਵਿੱਚ ਆਪਾਂ 슈ਗਰ ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ ਤੇ ਇਕੱਲਾ ਓਨਲੀ ਦੁੱਧ ਆ ਜੀ। ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋ ਜਿਹੜੀ ਸ਼ੱਕਰ ਯੂਜ਼ ਕਰਦੇ ਹੋ ਤੇ ਦੇਸੀ ਜੀ ਆਪਣੇ ਸਿੰਘਾਂ ਦਾ ਵੀ ਆਪਣੇ ਪੜਾ ਲੱਗੇ ਹੋਣੇ ਜੀ ਉਹਨਾਂ ਤੇ ਖਿਲਾੜੀ ਆ ਜੀ। ਮਾਲ ਤੇ ਲੁਧਿਆਣੇ ਵੀ ਸਿੰਘ ਹੈਗੇ ਨੇ ਉਹਨਾਂ ਤੋਂ ਪਹਿਰਾ ਕਰੀ ਰਹੀ ਹੈ। ਇਹ ਤੁਸੀਂ ਅ ਜਿਮ ਵਾਸਤੇ ਆ ਜਿਮ ਵਾਲੇ ਵਾਸਤੇ ਜੀ ਜੀ ਜਿਮ ਵਾਸਤੇ ਵੀ ਆ ਪਹਿਲਵਾਨਾਂ ਵਾਸਤੇ ਕਬੱਡੀ ਵਾਲਿਆਂ ਵਾਸਤੇ ਸਾਰੇ ਪਲੇਅਰਾਂ ਵਾਸਤੇ ਹਾਕੀ ਵਾਲਿਆਂ ਵਾਸਤੇ ਜੀ ਫੁੱਟਬਾਲ ਵਾਲਿਆਂ ਵਾਸਤੇ ਜੀ ਦਾ ਸਟੈਂਮਨਾ ਸਟੈਂਮਨੇ ਵਾਸਤੇ ਬਹੁਤ ਵਧੀਆ ਹੈ ਇਹਦਾ ਹੀ ਕੋਲੋ ਡਰਾਈ ਫੂਡ ਜਿਹੜਾ ਪਉਣਾ ਸਟੈਂਮਨੇ ਵਾਸਤੇ ਹੁੰਦਾ ਹੈ। ਇਸਰ ਦਾ ਇਹ ਵੀ ਨਾਲ ਲਗਾਈ ਹੈ ਜੀ। ਜੀ ਸਰ ਦਾ ਇਹ ਅਜੇ ਲਗਾਈ ਨਹੀਂ ਮਤਲਬ 2-4 ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦੀ। ਕਿੰਦਾ ਦਾ ਰਿਸਪੌਂਸ ਮਿਲ ਰਿਹਾ ਜੀ ਠੀਕ ਆ ਜੀ ਮਹਾਰਾ ਜਿੱਦਾਂ ਸੋਚਿਆ ਸੀ ਮਹਾਰਾ ਨੇ ਉਹ ਤੋਂ ਵਾਦੀ ਮੰਨ ਲੋ ਕੀਤਾ ਵਾ ਸੰਗਤ ਆ ਰਹੀ ਆ ਸ਼ੱਕ ਰਹੇ ਨੇ ਜੀ ਬਹੁਤ ਵਧੀਆ ਕਿੰਨੇ ਕੇ ਕੱਪ ਰੋਹ ਦੇ ਲੱਗ ਜਾਂਦੇ ਆ ਤੁਸੀਂ ਤਿੰਨ ਤਿੰਨ ਹੋਏ ਨੇ ਜੀ ਅਜੇ ਤਾਂ 5 ਲੀਟਰ ਦੇ ਵਿੱਚੋਂ 4 ਲੀਟਰ ਲੱਗਿਆ ਮੇਰਾ ਹਾਂ ਤੇ ਅੱਜ ਥੋੜਾ ਜਿਹਾ ਵਧਾਈ ਸੀ ਕੁਆਂਟੀਟੀ ਤੇ ਅੱਜ ਮੰਨ ਲੋ 6 ਲੀਟਰ ਲਾਤਾ ਜੀ ਜੀ ਅੰਤ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ ਕਿ ਦੇਖੋ ਜਿਹੜਾ ਆਪਾਂ ਨਸ਼ੇ ਗ੍ਰਸਤ ਹੋ ਚੁੱਕੇ ਆ ਨਸ਼ਾ ਕਰਕੇ ਆਪਾਂ ਆਪਣੇ ਮਾਪਿਓ ਨੂੰ ਜਾਂ ਕਿਸੇ ਨੂੰ ਵੀ ਭਾਈ ਭੈਣ ਨੂੰ ਕਿਸੇ ਨੂੰ ਸਮਝਦੇ ਨਹੀਂ ਮਤਲਬ ਨੌਜਵਾਨੀ ਨੂੰ ਖਾਸ ਕਰਕੇ ਨਸ਼ੇ ਤੋਂ ਰਹਿ ਤੋ ਉਹ ਤੇ ਜਿਹੜੀ ਪ੍ਰਾਤਨ ਵਿਰਸਾ ਮਹਾਰਾਜ ਦੇ ਨਾਲ ਜੁੜੋ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ